ਸਵਾਗਤ ਆ ਬਾਈ ਜੀ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਕਣਕ ਬਾਰੇ। ਕਣਕਾਂ ਫਸਲਾਂ ਪੱਕ ਚੁੱਕੀਆਂ ਨੇ ਬਾਈ ਜੀ ਤੇ ਮਸ਼ੀਨਾਂ ਖੇਤਾਂ ਦੇ ਵਿੱਚ ਚੱਲ ਚੁੱਕੀਆਂ ਨੇ। ਆਹ ਦੇਖ ਸਕਦੇ ਹੋ ਤੁਸੀਂ, ਮਸ਼ੀਨ ਆਪਣੀ ਕਣਕ ਵੱਢ ਰਹੀ ਹੈ। ਤੇ ਆਪਾਂ ਅੱਜ ਕਣਕ ਦੀ ਜਿਹੜੀ ਫਸਲ ਹੈ, ਇਹਦੇ ਬਾਰੇ ਗੱਲ ਕਰਾਂਗੇ। ਪੱਕ ਕੇ ਪ੍ਰੋਪਰ ਪੂਰੀ ਤਰ੍ਹਾਂ ਦੇ ਨਾਲ ਜਿਹੜੀ ਕਣਕ ਦੀ ਫਸਲ ਹੈ, ਉਹ ਤਿਆਰ ਹੋ ਗਈ ਹੈ ਤੇ ਜਿਹੜੇ ਕਿਸਾਨ ਭਰਾ ਨੇ ਆਪਣੇ, ਉਹ ਸਾਰੇ ਹੀ ਅਕਸਰ ਆਪਣੇ ਖੇਤਾਂ ਦੇ ਵਿੱਚ ਨੇ, ਜਿਹੜੇ ਆਪਣੀ ਫਸਲਾਂ ਦੇ ਵਿੱਚ ਬਿਜੀ ਹੋ ਚੁੱਕੇ ਨੇ। ਤਾਂ ਕਣਕ ਵੱਢ ਕੇ ਫਟਾਫਟ ਮੰਡੀ ਦੇ ਵਿੱਚ ਸਿੱਟ ਰਹੇ ਨੇ ਤੇ ਵਧੀਆ ਜਿਹੜੇ ਰੁਪਈਏ ਨੇ ਉਹ ਕਮਾ ਰਹੇ ਨੇ। ਤੇ ਬਾਈ ਜੀ, ਇੰਨੀ ਕੁ ਜ਼ਿਆਦਾ ਸਫਾਈ ਨਾਲ ਆਪਣੀ ਜਿਹੜੀ ਕਣਕ ਦੀ ਕਟਾਈ ਹੈ, ਉਹ ਮਸ਼ੀਨ ਹੈ ਜਿਹੜੀ ਉਹ ਕਰ ਰਹੀ ਹੈ। ਆ ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਕਿ ਆਪਣੇ ਦੋ ਤੋਂ ਢਾਈ ਕਿੱਲੇ ਕਣਕ ਦੇ ਪਾਏ ਹੋਏ ਨੇ ਤੇ ਆਪਣੀ ਕਣਕ ਦੇ ਵਿੱਚ ਅੱਜ ਮਸ਼ੀਨ ਲੱਗ ਗਈ ਹੈ। ਤੇ ਬੱਲਾਂ ਚੈੱਕ ਕਰੋ ਬਾਈ ਜੀ, ਪੱਕ ਕੇ ਐਨ ਬਿਲਕੁਲ ਪ੍ਰੋਪਰ ਤਰੀਕੇ ਨਾਲ ਤਿਆਰ ਹੋ ਚੁੱਕੀ ਹੈ ਆਪਣੀ ਕਣਕ। ਇਹ ਬਾਈ ਜੀ ਦੇਸੀ ਕਣਕ ਹੈ ਆਪਣੀ ਪਿਓਰ। ਤੇ ਹੁਣ ਆਪਾਂ ਇਹਨੂੰ ਵਢਾ ਕੇ, ਇਹਦੀ ਕਟਾਈ ਕਰਕੇ ਆਪਾਂ ਇਹਨੂੰ ਮੰਡੀ ਵਿੱਚ ਸਿੱਟਾਂਗੇ ਤੇ ਮੰਡੀ ਦੇ ਵਿੱਚੋਂ ਆਪਾਂ ਰੁਪਈਏ ਲੈ ਕੇ ਆਵਾਂਗੇ ਆਪਣੇ ਘਰੇ, ਹਨਾ। ਤੇ ਬਹੁਤ ਸਾਰੀਆਂ ਥਾਵਾਂ ਤੇ ਰੱਬ ਨੇ ਗੜੇਮਾਰੀ ਕਰਤੀ ਤੇ ਰੱਬ ਨੇ ਜਿਹੜੀ ਫਸਲ ਹੈ, ਉਹ ਬਹੁਤ ਸਾਰੀ ਫਸਲ ਹੈ ਜਿਹੜੀ ਉਹ ਖਰਾਬ ਵੀ ਕਰਤੀ ਆ। ਕਿਸਾਨ ਜਿਹੜੇ ਵੀਰ ਨੇ ਸਾਡੇ, ਉਹਨਾਂ ਦੇ ਬਹੁਤ ਸਾਰੇ ਚਾਅ ਹੁੰਦੇ ਨੇ ਕਿ ਸਾਡੀ ਛੇ ਮਹੀਨਿਆਂ ਦੀ ਜਿਹੜੀ ਫਸਲ ਹੈ, ਕਣਕ ਦੀ ਹੋਵੇ ਭਾਵੇਂ ਝੋਨੇ ਦੀ ਹੋਵੇ, ਹਨਾ। ਤਾਂ ਬਾਈ ਜੀ, ਬਹੁਤ ਬੰਦਾ ਆਸ ਰੱਖਦਾ ਆਪਣੀ ਫਸਲ ਤੋਂ ਕਿ ਮੈਂ ਆਪਣੀ ਫਸਲ ਵੱਢ ਕੇ ਵੇਚ ਕੇ ਮੈਂ ਇਹ ਕੰਮ ਕਰਾਂਗਾ ਜਾਂ ਉਹ ਕੰਮ ਕਰਾਂਗਾ। ਤੇ ਆਹ ਦੇਖੋ, ਇਹ ਭਰਾ ਆਪਣਾ ਲੱਗਿਆ ਹੋਇਆ ਪਿੱਛੇ, ਜਿਹੜੀਆਂ ਬੱਲੀਆਂ ਮਸ਼ੀਨ ਕਈ ਵਾਰ ਛੱਡ ਦਿੰਦੀ ਹੈ, ਰੁੱਗ ਛੱਡ ਦਿੰਦੀ ਹੈ, ਉਹਨੂੰ ਵੱਢ ਕੇ ਦਾਂਤੀ ਨਾਲ ਤੇ ਕਣਕ ਦੇ ਉੱਪਰ ਗੇਰ ਰਿਹਾ ਤਾਂ ਕਿ ਆਪਣੇ ਖੇਤ ਦੀ ਪ੍ਰੋਪਰ ਤਰੀਕੇ ਨਾਲ, ਵਧੀਆ ਤਰੀਕੇ ਨਾਲ ਐਨ ਜਿਹੜੀ ਫਸਲ ਦੀ ਕਟਾਈ ਹੋ ਸਕੇ। ਤੇ ਬਾਈ ਜੀ, ਇਸ ਵੀਡੀਓ ਦੇ ਵਿੱਚ ਆਹ ਦੇਖੋ, ਕਣਕ ਚੈੱਕ ਕਰੋ ਪਹਿਲਾਂ ਤਾਂ। ਕਣਕ ਪ੍ਰੋਪਰ ਐਨ ਬਾਈ ਜੀ, ਧੁੱਪ ਵੀ ਬੜੀ ਕੜਾਕੇ ਦੀ ਪੈ ਰਹੀ ਆ ਤੇ ਮਸ਼ੀਨ ਹੈ ਜਿਹੜੀ ਉਹ ਅੱਜ ਚੱਲ ਚੁੱਕੀ ਆ ਆਪਣੇ ਖੇਤਾਂ ਦੇ ਵਿੱਚ। ਤੇ ਜਿਹੜੇ ਜ਼ਿਮੀਂਦਾਰ ਭਰਾ ਨੇ ਆਪਣੇ, ਉਹ ਬਹੁਤ ਆਸ ਰੱਖਦੇ ਨੇ ਆਪਣੀ ਫਸਲ ਤੋਂ ਕਿ ਸਾਡੀ ਛੇ ਮਹੀਨਿਆਂ ਦੀ ਫਸਲ ਹੈ, ਛੇ ਮਹੀਨਿਆਂ ਦੀ ਜਿਹੜੀ ਮਿਹਨਤ ਹੈ, ਅਸੀਂ ਆਪਣੀ ਫਸਲ ਵੇਚ ਕੇ ਕੋਈ ਘਰ ਬਣਾਉਂਦਾ ਤਾਂ ਕੋਈ ਕੋਈ ਕੰਮ ਕਰਦਾ, ਹੈ ਨਾ। ਕੋਈ ਮਤਲਬ ਬਹੁਤ ਸਾਰੇ ਸੁਪਨੇ ਨੇ ਜਿਹੜੇ, ਬਹੁਤ ਸਾਰੇ ਚਾਅ ਹੁੰਦੇ ਨੇ ਜ਼ਿਮੀਂਦਾਰ ਦੇ ਕਿ ਮੈਂ ਆਪਣੀ ਫਸਲ ਵੇਚ ਕੇ ਇਹ ਕੰਮ ਕਰੂੰਗਾ ਜਾਂ ਉਹ ਕੰਮ ਕਰੂੰਗਾ, ਹੈ ਨਾ। ਪਰ ਜਿੱਥੇ ਇੱਕ ਗੱਲ ਮੈਂ ਤੁਹਾਨੂੰ ਇਹ ਵੀ ਕਹਿ ਸਕਦਾ ਕਿ ਰੱਬ ਦੀ ਜਿਹੜੀ ਮਾਰ ਹੁੰਦੀ ਹੈ, ਉਹ ਕਦੇ ਵੀ, ਕਿਸੇ ਵੀ ਟਾਈਮ, ਕਿਸੇ ਵੇਲੇ ਵੀ, ਕਿਸੇ ਤੇ ਵੀ ਪੈ ਸਕਦੀ ਹੈ, ਹਨਾ। ਤਾਂ ਬੰਦੇ ਨੂੰ ਮੇਰੀ ਮੇਰੀ ਨਹੀਂ ਕਰਨੀ ਚਾਹੀਦੀ, ਕਿਉਂਕਿ ਬਹੁਤ ਬੰਦੇ ਮੇਰੀ ਮੇਰੀ ਕਰਦੇ ਆ ਕਿ ਮੇਰੀ ਮੇਰੀ ਹੈ।
ਤਾਂ ਦੋਸਤੋ, ਇੱਥੇ ਕਿਸੇ ਦਾ ਵੀ ਕੁਝ ਵੀ ਨਹੀਂ ਹੈਗਾ ਤੇ ਜੋ ਵੀ ਆਪਾਂ ਕਰਦੇ ਹਾਂ ਸਿਰਫ ਵਾਹਿਗੁਰੂ ਦੀ ਰਜਾਮੰਦੀ ਵਿੱਚ ਰਹਿ ਕੇ ਕਰਦੇ ਹਾਂ, ਹਨਾ। ਉਹਦੀ ਮਰਜ਼ੀ ਬਿਨਾਂ ਤਾਂ ਇੱਕ ਪੱਤਾ ਵੀ ਨਹੀਂ ਹਿੱਲਦਾ ਹੈਗਾ। ਤਾਂ ਸਾਡੇ ਏਰੀਏ ਦੇ ਵਿੱਚ ਸਾਡਾ ਮਤਲਬ ਸਾਡਾ ਤਾਂ ਨਹੀਂ ਨੁਕਸਾਨ ਹੋਇਆ ਤੇ ਹੋਰ ਬਹੁਤ ਸਾਡੇ ਭਰਾ ਨੇ ਜਿਹੜੇ, ਉਹਨਾਂ ਦਾ ਬਹੁਤ ਨੁਕਸਾਨ ਹੋ ਗਿਆ, ਕਿਉਂਕਿ ਗੜੇਮਾਰੀ ਇੰਨੀ ਕੁ ਜ਼ਿਆਦਾ ਜ਼ੋਰ ਨਾਲ ਗੜੇਮਾਰੀ ਹੋਈ ਸੀ ਕਿ ਫਸਲ ਟੁੱਟ ਕੇ ਜਿਹੜੀਆਂ ਬੱਲੀਆਂ ਨੇ ਕਣਕ ਦੀਆਂ, ਉਹ ਥੱਲੇ ਧਰਤੀ ਤੇ ਡਿੱਗ ਗਈਆਂ, ਜਿਹਦੇ ਕਰਕੇ ਉਹ ਹੁਣ ਕੋਈ ਕਿਸੇ ਵੀ ਕੰਮ ਨਹੀਂ ਆਉਂਦੀ ਹੈਗੀ ਕਣਕ, ਸਿਰਫ ਉਹ ਤੂੜੀ ਦੇ ਵਿੱਚ ਜਾਏਗੀ। ਤੇ ਬਾਈ ਜੀ, ਇਹ ਆਪਾਂ ਆਪਣੀ ਫਸਲ ਦੀ ਵੀਡੀਓ ਬਣਾ ਰਹੇ ਹਾਂ। ਆਪਣੇ ਦੋ ਤੋਂ ਢਾਈ ਤਿੰਨ ਕਿੱਲੇ ਆਪਣੇ ਕਣਕ ਦੇ ਹੈਗੇ ਨੇ ਤੇ ਮਸ਼ੀਨ ਅੱਜ ਆਪਣੇ ਚੱਲ ਗਈ ਆ। ਕਣਕ ਵਢਾ ਕੇ ਇਸ ਤੋਂ ਬਾਅਦ ਆਪਾਂ ਤੂੜੀ ਬਣਾਵਾਂਗੇ ਤੇ ਤੂੜੀ ਬਹੁਤ ਐਤਕੀ ਜਿਹੜੀ ਪੈਦਾਵਾਰ ਹੈ ਕਣਕ ਦੀ, ਬਹੁਤ ਅੱਛੀ ਪੈਦਾਵਾਰ ਹੈ। ਤੇ ਪ੍ਰਤੀ ਕੁਇੰਟਲ ਚੌਵੀ ਸੌ ਕੁਛ ਰੁਪਏ ਜਿਹੜੀ ਮੰਡੀ ਦਾ ਜਿਹੜਾ ਰੇਟ ਹੈ, ਸਰਕਾਰੀ ਰੇਟ ਹੈ, ਚੌਵੀ ਸੌ ਕੁਛ ਰੁਪਏ ਜਿਹੜਾ ਪ੍ਰਤੀ ਕੁਇੰਟਲ ਮੰਡੀ ਦਾ ਜਿਹੜਾ ਕਣਕ ਦਾ ਰੇਟ ਆ, ਉਹ ਇਸ ਟਾਈਮ ਚੱਲੀ ਜਾਂਦਾ ਹੈ। ਤੇ ਬਾਈ ਜੀ, ਕਣਕ ਬਿਲਕੁਲ ਨਰਮ ਨਹੀਂ ਹੈਗੀ, ਬਿਲਕੁਲ ਸੁੱਕੀ ਕਣਕ ਹੈ, ਪਿਓਰ ਕਣਕ ਹੈ, ਠੀਕ ਹੈ। ਉਹ ਭਰਾ ਸਾਡਾ ਬੱਲੀਆਂ ਵੱਢੀ ਜਾਂਦਾ ਪਿੱਛੇ ਆ, ਇੱਧਰ ਮਸ਼ੀਨ ਚੱਲੀ ਜਾਂਦੀ ਆ। ਤੇ ਬਾਈ ਜੀ, ਤੁਸੀਂ ਵੀ ਨਾ ਮਤਲਬ ਕਿ ਇੱਦਾਂ ਦੀ ਖੇਤੀ ਕਰਿਆ ਕਰੋ, ਆਪਣੀ ਥੋੜ੍ਹੀ ਕਣਕ ਤੇ ਥੋੜ੍ਹੀ ਕੋਈ ਹੋਰ ਸਬਜ਼ੀ ਵਗੈਰਾ ਇੱਦਾਂ ਕਰਿਆ ਕਰੋ, ਹਨਾ। ਤਾਂ ਬਹੁਤ ਅੱਛਾ ਲੱਗਦਾ ਜਦੋਂ ਕੋਈ ਭਰਾ ਆਪਣਾ ਸਬਜ਼ੀ ਕਰਦਾ ਤੇ ਆਪਣੀ ਕੋਈ ਹੋਰ ਫਸਲ ਕਰਦਾ ਆਪਣੇ ਖੇਤਾਂ ਦੇ ਵਿੱਚ, ਤਾਂ ਸਾਨੂੰ ਵੀ ਮੌਕਾ ਮਿਲਦਾ ਵੀਡੀਓ ਬਣਾਉਣ ਦਾ, ਤੁਹਾਡੇ ਤੱਕ ਵੀਡੀਓ ਪਹੁੰਚਾਉਣ ਦਾ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਆਏ ਹੋ ਤਾਂ ਆਪਣੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਤਾਂ ਕਿ ਇੱਦਾਂ ਦੀ ਵੀਡੀਓ ਆਪਾਂ ਪਾਉਂਦੇ ਰਹੀਏ ਤੁਹਾਡੇ ਤੱਕ ਫਸਲਾਂ ਦੀ। ਆਹ ਦੇਖੋ ਦੋਸਤੋ, ਕਿੰਨੀ ਵਧੀਆ ਜਿਹੜੀ ਮਸ਼ੀਨ ਹੈ ਉਹ ਕਟਾਈ ਕਰ ਰਹੀ ਹੈ ਆਪਣੀ। ਤੇ ਬਾਈ ਜੀ, ਕਣਕ ਐਤਕੀ ਗਿਰ ਬਾਹਲੀ ਗਈ, ਕਿਉਂਕਿ ਅੰਧੀ ਮੀਂਹ ਤੂਫਾਨ ਹੋਣ ਕਰਕੇ ਜਿਹੜੀ ਕਣਕ ਹੈ ਉਹ ਬਹੁਤ ਜ਼ਿਆਦਾ ਗਿਰ ਗਈ ਸੀ। ਇਸ ਕਰਕੇ ਥੋੜ੍ਹੀ ਨੀਚੋਂ ਕਟਰਵਾਲ ਲਾ ਕੇ ਇਹ ਕਣਕ ਆਪਣੀ ਜਿਹੜੀ ਖੇਤਾਂ ਦੇ ਵਿੱਚ ਚੱਕ ਰਹੇ ਨੇ। ਤੇ ਬਾਈ ਜੀ, ਆਪਣੇ ਚੈਨਲ ਤੇ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਆ ਕਰੋ, ਤਾਂ ਕਿ ਇੱਦਾਂ ਦੀ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਤੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਕਿਸੇ ਹੋਰ ਵਧੀਆ ਫਸਲ ਬਾਰੇ ਜਾਣਕਾਰੀ ਦਵਾਂਗੇ, ਕਿਉਂਕਿ ਹੋਰ ਅੱਗੇ ਬਹੁਤ ਬਹੁਤ ਸਾਰੀਆਂ ਸਬਜ਼ੀਆਂ ਦੀ ਵੀਡੀਓ, ਬਹੁਤ ਸਾਰੀ ਹੋਰ ਫਸਲਾਂ ਦੀ, ਜਿਵੇਂ ਸੂਰਜਮੁਖੀ, ਹੋਰ ਬਹੁਤ ਸਾਰੀਆਂ ਫਸਲਾਂ ਦੀ ਵੀਡੀਓ ਆਪਾਂ ਤੁਹਾਨੂੰ ਪਾਵਾਂਗੇ। ਧੰਨਵਾਦ।